ਮੰਮੀ ਹੱਦ ਵਾਲੀ ਗੱਲ ਆ ਜੇ ਮੈਂ ਬਿਮਾਰ ਹੋ ਹੀ ਗਈ ਤੁਸੀਂ ਤੇ ਗੱਲ ਹੀ ਫੜ ਲਈ ਆ ਭਾਂਡੇ ਹੀ ਆ ਨਾ ਇਹ ਚੁੱਕ ਕੇ ਵੀ ਰੱਖਦਾ ਤੁਹਾਨੂੰ ਸਾਰਿਆਂ ਨੂੰ ਪੀੜ ਹੁੰਦੀ ਆ।
ਕਿਉਂ ਕੀ ਗੱਲ ਸਾਨੂੰ ਪੀੜ ਕਿਉਂ ਹੋਵੇ? ਮੇਰੀ ਗੱਲ ਸੁਣ ਜੇ ਤੂੰ ਲੰਗਰ ਖਾ ਸਕਦੀ ਤੇ ਭਾਂਡੇ ਨਹੀਂ ਬਾਹਰ ਰੱਖ ਸਕਦੀ। ਬੰਦਾ ਨਾਲੇ ਤੁਰਦਾ ਫਿਰਦਾ ਤੂੰ ਤਾਂ ਦੀ ਮੰਜੀ ਤੇ ਸਭ ਕੁਝ ਮੈਨੂੰ ਮਿਲੇ।
ਤੇ ਮੰਮੀ ਅੱਗੇ ਜਦੋਂ ਮੈਂ ਕੰਮ ਕਰਦੀ ਆ ਸਾਰੇ ਕੰਮ ਮੈਂ ਹੀ ਕਰਦੀ ਮੰਜੇ ਤੇ ਚੁੱਕ ਚੁੱਕ ਭਾਂਡੇ ਖੜਦੀ ਹੁੰਦੀ ਸੀ। ਤੇ ਜਦੋਂ ਹੁਣ ਗੁਰਮੀਤ ਨੂੰ ਕਰਨਾ ਪੈਣ ਡਿਆ ਵਾ ਤੇ ਤੁਹਾਨੂੰ ਉਹਦਾ ਹੇਜ ਜਾਗ ਗਿਆ ਵਾ।
ਇਹ ਜਿੱਦਾਂ ਹੀ ਜਾਗਦਾ ਮਸੀ ਤੇ ਰੱਬ ਨੇ ਉਹਦੀ ਸੁਣੀ ਆ ਮਹੀ ਰੱਬ ਨੇ ਦੇਣ ਲਿਆਂਦੇ ਆ ਹੁਣ ਤੂੰ ਟੁੰਡ ਤੜਾ ਕੇ ਬਹਿ ਗਈ ਆ।
ਮੰਮੀ ਮੈਂ ਆਪਣੀ ਮਰਜ਼ੀ ਨਾਲ ਬਾਂਹ ਤੜਾਈ ਆ। ਜੇ ਮੈਂ ਕੰਮ ਕਰਦੀ ਉਦੋਂ ਮੈਂ ਚੰਗੀ ਸੀ। ਹੁਣ ਉਹਨੂੰ ਕੰਮ ਕਰਨਾ ਪੈਣਾ ਤੇ ਹੁਣ ਮੈਂ ਮਾੜੀ ਆ ਹੋ ਗਈ ਆ ਤੇ ਹੁਣ ਮੈਨੂੰ ਤੁਸੀਂ ਗੱਲਾਂ ਕਰਨ ਡੈ ਪਏ ਆ।
ਤੈਨੂੰ ਪਤਾ ਵੀ ਆ ਵੀ ਡਾਕਟਰ ਨੂੰ ਉਹਨੇ ਰਸਟ ਦੱਸੀ ਆ ਪਰ ਤੂੰ ਰਸਟ ਦੀ ਬਜਾਏ ਤੂੰ ਤਾਂ ਆਪ ਰਸਟ ਕਰ ਲਾ ਪਈ ਉਹਨੂੰ ਤੂੰ ਕੀ ਕਰਾਉਣੀ ਆ?
ਤੇ ਮੰਮੀ ਮੈਨੂੰ ਕੀ ਦੱਸਿਆ ਜੇ ਉਹਨੂੰ ਰੈਸਟ ਦੱਸੀ ਤੇ ਮੇਰੀ ਵੀ ਤਾਂ ਬਾਂਹ ਟੁੱਟੀ ਆ ਨਾ ਨਾਲੇ ਬਾਂਹ ਹੁੰਦੀ ਆ ਟੁੰਡ ਨਹੀਂ ਹੁੰਦਾ।
ਚੱਲ ਭਾਵੇਂ ਤੇਰੀ ਬਾਂਹ ਹੀ ਆ ਟੁੱਟੀ ਤੇ ਤੇਰੀ ਇੱਕ ਵਾਰ ਤੂੰ ਤਾਂ ਸਭ ਕੁਝ ਤੋੜ ਕੇ ਬੈਠੀ ਆ।
ਮੰਮੀ ਹੱਦ ਵਾਲੀ ਗੱਲ ਆ ਮੈਨੂੰ ਪਤਾ ਮੇਰਾ ਸਾਰਾ ਸਰੀਰ ਨਹੀਂ ਟੁੱਟਾ। ਮੈਂ ਜੋ ਰਾਤ ਬਰਾਤੇ ਜਦ ਸੌਂਦੀ ਆ ਨਾ ਉਦੋਂ ਮੇਰੀ ਕਿਤੇ ਬਾਂਹ ਥੱਲੇ ਆ ਜਾਂਦੀ ਨਾ ਸਿਰ ਤੇ ਤੇ ਪਤਾ ਕਿੰਨੀ ਪੀੜ ਹੁੰਦੀ ਤੇ ਹਿੱਲ ਜਾਂਦੀ ਆ। ਤੁਸੀਂ ਤੇ ਗੱਲ ਹੀ ਫੜ ਲਈ ਆ ਜੇ ਰੋਟੀ ਬੁਰਕੀ ਖਵਾ ਲਈ ਦਿੱਤੀ ਆ ਤੇ ਭਾਂਡੇ ਚੁੱਕ ਲਓਗੀ ਤੇ ਫਿਰ ਕਿੱਦਾਂ ਦੀ ਆਖਰ ਆ ਚੱਲੀ ਸੱਸਾਂ ਵੀ ਤੇ ਸੇਵਾ ਕਰਦੀਆਂ ਹੀ ਆ।
ਆਹੋ ਕਿ ਸੱਸਾਂ ਨੇ ਹੁਣ ਸੇਵਾ ਹੀ ਕਰਨੀ ਤੁਹਾਡੀ ਤੁਸੀਂ ਨਾ ਕਰਿਓ ਸੱਸਾਂ ਦੀ ਸੱਸਾਂ ਕੋ ਕਰਾਇਓ ਸੇਵਾ ਚੰਗਾ?
ਮੰਮੀ ਵੈਸੇ ਹੁਣ ਤੁਹਾਨੂੰ ਗੁਰਮੀਤ ਜ਼ਿਆਦਾ ਚੰਗੀ ਲੱਗਣ ਲੱਗ ਗਈ ਆ। ਮੈਂ ਵੀ ਇਸ ਹਾਲ ਹੈਗੀ ਸੀ, ਪਰ ਮੈਂ ਇਤਨਾ ਦੇ ਪਖੰਡ ਨਹੀਂ ਕੀਤੇ।
ਨਹੀਂ ਬਲਜੀਤ ਜਦੋਂ ਤੂੰ ਇਸ ਹਾਲ ਤੇ ਮੈਂ ਤੇਰੇ ਬੜੇ ਲੜ ਲੜਾਏ ਧੀਏ ਪਰ ਤੂੰ ਮੇਰਾ ਘੋਰਾ ਨਹੀਂ ਮੁੱਲ ਪਾਇਆ। ਹੁਣ ਜੇ ਉਹਨੂੰ ਮਹਾ ਰੱਬ ਨੇ ਉਹਦੀ ਸੁਣੀ ਆ ਤੇ ਉਹਨੂੰ ਹੁਣ ਉਹਦਾ ਉਹਦਾ ਨਹੀਂ ਧਿਆਨ ਰੱਖਣਾ ਮੁੰਡਾ ਠੀਕ ਨਹੀਂਗਾ ਕੌਣ ਰੱਖੇ ਧਿਆਨ? ਤੁਸੀਂ ਤੇ ਖਾ ਕੇ ਲੰਗਰ ਤੇ ਭਾਂਡੇ ਦਿੰਦੀਆਂ ਜੇ ਰੇੜ ਵੀ ਮਾਂਜੇ ਤੇ ਮੈਂ ਮਾਂਜਾਂ ਭਾਂਡੇ ਤੇ ਤੁਸੀਂ ਬਹੁ ਮੰਜਿਆਂ ਤੇ ਸਵਾਣੀਆਂ ਬਣ ਕੇ।
ਲੈ ਵੀ ਰੋਟੀ ਖਾਣੀ ਹਰਾਮ ਕਰ ਦਿੱਤੀ ਇਹਨਾਂ ਨੇ। ਇਹ ਕੋਈ ਜ਼ਿਆਦਾ ਹੀ ਹਮਦਰਦੀ ਲੈਂਦੀ ਆ ਨਾ ਮੰਮੀ ਦੀ। ਇਹ ਜਿਹੜਾ ਦੋ ਦੋ ਪੋਤਿਆਂ ਦਾ ਮੰਮੀ ਨੂੰ ਚਾ ਚੜਿਆ ਵਾ ਨਾ ਇਹੋ ਜਿਹੀ ਜ਼ਹਿਰ ਭਰੂੰਗੀ ਮੰਮੀ ਦੇ ਦਿਮਾਗ 'ਚ ਕਿ ਇੱਕ ਅੱਖ ਨਾ ਪਾਊਗੀ ਗੁਰਮੀਤ ਮੰਮੀ ਨੂੰ। ਯਾਦ ਹੀ ਰੱਖਣਗੀਆਂ ਮੈਨੂੰ ਇਹ।
ਗੁਰਮੀਤ ਆਹ ਤਾਂ ਭਾਂਡੇ ਫੇਰ ਮਾਂਜਣ ਲੱਗ ਪਈ ਆ।
ਲਿਆਓ ਮੰਮੀ ਮਾਂਜਣੇ ਮੰਮੀ ਇਦਾਂ ਹੀ ਤੁਹਾਨੂੰ ਪਤਾ ਕਦੀ ਪਾਣੀ ਪੀ ਲਾ ਕਦੀ ਚਾਹ ਪੀ ਲਾ ਪਤਾ ਹੀ ਨਹੀਂ ਲੱਗਦਾ ਕਿੱਦਾਂ ਭਾਂਡੇ ਜੂਠੇ ਹੋ ਜਾਂਦੇ ਝੱਟ ਇੱਧਰੋਂ ਆਓ ਤੇ ਸਿੰਕ ਭਰਿਆ ਹੀ ਹੁੰਦਾ।
ਲੈ ਵੀ ਇਸੇ ਗੱਲ ਮੈਂ ਉਹਦੀ ਵੀ ਹੁਣ ਕਰਕੇ ਹੀ ਕੁੱਤੇ ਖਾਣੀ ਚੰਗੀ।
ਉਹ ਕਿਹੜੀ ਗੱਲੋਂ ਮੰਮੀ?
ਮੈਂ ਕਿਹਾ ਤੂੰ ਉੱਠ ਕੇ ਭਾਂਡਾ ਛੰਨਾ ਥੋੜਾ ਪਤਾ ਕਰਾ ਲਿਆ ਕਰ ਜੇ ਰੋਟੀਆਂ ਪਕਾਉਂਦੀ ਆ ਤੇ ਪੁੱਤ ਤੂੰ ਰੋਟੀ ਫੜਾ ਦਿਆ ਕਰ ਖਲੋਤੀ ਖਲੋਤੀ। ਉੱਥੇ ਕਿਹੜੀ ਨੇਰੀ ਆ ਚਲੀ ਇੰਨਾ ਵੀ ਨੀ ਸੱਟ ਲੱਗੀ ਵੀ ਜਿਹੜੀ ਤੂੰ ਹੁਣ ਥਾਨੋਂ ਹੀ ਮੰਜੇ ਤੇ ਹੀ ਬਹਿ ਗਈ ਜੁੜ ਕੇ।
ਮੰਮੀ ਮੈਂ ਆਂਦੀ ਚੰਗੀ ਨਹੀਂ ਲੱਗਦੀ। ਦੀਦੀ ਨੇ ਕਹਿਣਾ ਮੈਂ ਇਹਦਾ ਇੰਨਾ ਰੈਸਟ ਕਰਾਉਂਦੀ ਰਹੀ ਆ ਤੇ ਜੇ ਮੇਰੇ ਸੱਟ ਲੱਗੇ ਤੇ ਬੋਲਣ ਡਈ ਆ। ਵੇਖ ਮੰਮੀ ਚੱਲ ਭਾਂਡੇ ਦੂੰ ਹੱਥਾਂ ਨਾਲ ਮਾਂਜਣੇ ਆਟਾ ਦੂੰ ਨਾਲ ਗੁੰਨਣਾ ਇਹ ਨਹੀਂ ਹੁੰਦਾ ਕੰਮ ਠੀਕ ਆ? ਬੰਦਾ ਇੱਕ ਹੱਥ ਨਾਲ ਆਪਣੀ ਰੋਟੀ ਫੜਦਾ ਲਾਗੋ ਕਿਸੇ ਨੂੰ ਫੜਾਉਂਦਾ ਇੱਕ ਹੱਥ ਨਾਲ ਝਾੜੂ ਕੱਢ ਦਿੰਦਾ। ਤੁਹਾਨੂੰ ਪਤਾ ਮੰਮੀ ਜਦੋਂ ਕਰਨੇ ਹੋਣ ਨਾ ਤੇ 20 ਕੰਮ ਇੱਕ ਹੱਥ ਨਾਲ ਕਰ ਲਈਦੇ ਜਦੋਂ ਕੋਈ ਆਸਰਾ ਨਾ ਹੋਵੇ ਤੇ ਇਹੀ ਸਮਝ ਲੈਂਦੇ ਵੀ ਚੱਲ ਮੈਂ ਨਾਲ ਹੈਲਪ ਕਰਨੀ ਆ
ਆਹੋ ਚੱਲ ਭਾਰੀ ਫੇਰੇ ਚੱਲ ਜਿੱਦਾਂ ਤੂੰ ਹੁਣ ਰੋਟੀ ਪਕਾਉਂਦੀ ਰੋਟੀ ਫੜਾਵੇ ਸਾਰਿਆਂ ਨੂੰ ਅੰਨੋ ਅੰਨੀ ਇਹਦੇ ਨਾਲ ਹੀ ਫਰਕ ਪੈ ਜਾਂਦਾ ਵਾ।
ਬੜਾ ਕੁਛ ਹੋ ਜਾਂਦਾ ਮੰਮੀ ਸਾਰੀ ਰਸੋਈ ਖਲੋਤੇ ਖਲੋਤੇ ਇੱਕ ਹੱਥ ਨਾਲ ਸਾਫ਼ ਕਰ ਜਾਈਦੀ ਹੈ।
ਪਤਾ ਨਹੀਂ ਇਹਨੂੰ ਕੀ ਹੋ ਗਿਆ ਉੱਥੇ ਹੀ ਗੋਲੀ ਵੱਜ ਗਈ ਹੱਥ ਕੀ ਇਹਦੇ ਸੱਟ ਲੱਗ ਗਈ ਤੇ ਇਹ ਆ ਵੀ ਮੈਂ ਮਾਰੀ ਚੱਲੀ ਆ।
ਮੰਮੀ ਜੀ ਮੇਰਾ ਆਖਣ ਨੂੰ ਦਿਲ ਨਹੀਂ ਕਰਦਾ। ਤੁਸੀਂ ਵੀ ਗੁੱਸਾ ਨਾ ਕਰਿਓ। ਮੈਨੂੰ ਤੇ ਲੱਗਦਾ ਦੀਦੀ ਨਾ ਸੱਟ ਤੇ ਜਿਹੜੀ ਲੱਗੀ ਲੱਗੀ ਆ ਜਾਣ ਕੇ ਮੈਨੂੰ ਨਾ ਸਤਾਉਂਦੇ ਆ ਮੇਰਾ ਹੀ ਅੰਤ ਲੈਂਦੇ ਆ।
ਨਹੀਂ ਸਤਾਉਂਦੀ ਨੀ ਗੀ ਸੱਟ ਤੋਂ ਤਾਂ ਲੱਗੀ ਡਿੱਗੀ ਆ ਪਰ ਮੈਂ ਬਥੇਰੀ ਉਹਦੀ ਬਾਪ ਕੀਤੀ ਇਹੋ ਜਿਹੀ ਕੋਈ ਗੱਲ ਨੀ ਗੀ ਤੂੰ ਐ ਨਾ ਕਹਿ।
ਨਹੀਂ ਮੰਮੀ ਜੀ ਮੈਂ ਇਹ ਨਹੀਂ ਆਂਦੀ ਸੱਟ ਨਹੀਂ ਲੱਗੀ ਪਰ ਜੇ ਮੰਮੀ ਜੀ ਮੇਰੇ ਤੇ ਥੋੜਾ ਜਿਹਾ ਤਰਸ ਖਾਂਦੇ ਨਾ ਤੇ ਥੋੜੀ ਬਹੁਤੀ ਹੈਲਪ ਜ਼ਰੂਰ ਮੇਰੇ ਨਾਲ ਕਰਾਉਂਦੇ।
ਕੰਮ ਤੇ ਤੈਨੂੰ ਪਤਾ ਜਦੋਂ ਕਰਦੀ ਹੁੰਦੀ ਸੀ ਧੱਕੀਆਂ ਲਵਾ ਦਿੰਦੀ ਹੁੰਦੀ ਸੀ ਕੰਮ ਦੀ ਤੇ ਪਰਵਾਹ ਨਹੀਂ ਕਰਦੀ ਉਹ।
ਹਾਂਜੀ, ਤੁਸੀਂ ਆਪ ਸਿਆਣੇ ਹੋ।
ਪਰ ਹੁਣ ਸੱਟ ਲੱਗ ਗਈ ਆ ਪਤਾ ਨਹੀਂ ਹੁਣ ਮਾਲਕ ਜਾਣਦਾ ਵੀ ਬਹਾਨਾ ਬਣਾ ਕੇ ਬੈਠੀ ਜਾਏ ਕਿੱਦਾਂ ਉਹ ਤਾਂ ਪਰਮਾਤਮਾ ਹੀ ਜਾਣਦਾ ਵਾ। ਪਰ ਮੈਂ ਹੁਣ ਬਥੇਰਾ ਨੂੰ ਕਿਹਾ ਵਾ ਖਰਿਆ ਉੱਠ ਹੀ ਪਵੇ।
ਦਵਾਈ ਬੂਟੀ ਤੇ ਮੰਮੀ ਤੁਹਾਨੂੰ ਪਤਾ ਉਵੇਂ ਖਾਈਏ ਤਾਂ ਘਬਰਾਹਟ ਹੁੰਦੀ ਆ। ਇਹੋ ਜਿਹੇ ਹਾਲਾਤ ਵਿੱਚ ਤੁਹਾਨੂੰ ਪਤਾ ਉਦਾਂ ਹੀ ਫਿਰ। ਜੇ ਮੂੰਹੋਂ ਬੋਲੋ ਤੇ ਕਹਿਣਾ ਖਰੇ ਜਾਣ ਕੇ ਕਰਦੇ ਆ ਤੁਸੀਂ ਤੇ ਸਿਆਣੇ ਹੋ।
ਚੱਲ ਕੋਈ ਨਹੀਂ ਏਦਾਂ ਕਰ ਥੋੜੇ ਜਿਹੇ ਕੱਪੜੇ ਕੁਪੜੇ ਪ੍ਰੈਸ ਕਰ ਲਾ ਆਹ ਭਾਂਡੇ ਦੋ ਕਮਾ ਕੇ ਤੂੰ ਖਲੋਤੀ ਖਲੋਤੀ ਕਰ ਆਪੇ ਮੈਨੂੰ ਠਾਲਦੀ ਆਪੇ ਕਰੂਗੀ ਕੰਮ।
ਕੋਈ ਨੀ ਮੰਮੀ ਮੈਂ ਕੱਪੜੇ ਪ੍ਰੈਸ ਕਰ ਲੈਣੀ ਆ।
ਆਹੋ।
ਆ ਭਾਂਡੇ ਧੋ ਆਵਾਂ ਜਾ ਕੇ ਮੈਂ
ਆਹੋ ਇੰਨੇ ਕੁ ਦੁੱਖ ਧੋਲਾ ਮੈਂ ਉਹਨੂੰ ਠਾਲਦੀ ਫਿਰ ਆਪੇ ਕੰਮ ਕਰੂਗੀ।
ਠੀਕ ਆ।
ਵੇਖੀ ਕਿੱਦਾਂ ਕਰਦੀ ਹੈ।
ਮੱਥਾ ਟੇਕਦੇ ਆ।
ਨੀ ਭੈਣੇ ਤੇਰਾ ਮੱਥਾ ਹੀ ਮੱਥਾ ਮੈਨੂੰ ਚੁੱਪ ਕਰਕੇ ਤੇ ਬੈਠੀ ਰਹਿ ਬਥੇਰੇ ਮੱਥੇ ਤੂੰ ਟੇਕੇ ਆ ਮੈਨੂੰ। ਜਾ ਕੇ ਤਾਂ ਆਪਣਾ ਕੰਮ ਕਰ ਜਿਹੜਾ ਕਰਨ ਡਈ ਆ।
ਕੀ ਹੋਇਆ ਮੰਮੀ ਜੀ ਕੀ ਕਿਹਾ ਮੈਂ ਤੁਹਾਨੂੰ? ਜੇ ਮੈਂ ਕੱਲ ਤੁਹਾਨੂੰ ਮੱਥਾ ਟੇਕਣ ਲੱਗੀ ਤੁਸੀਂ ਕੱਲ ਵੀ ਮੈਨੂੰ ਇਦਾਂ ਕਿਹਾ ਜੇ ਅੱਜ ਤੇ ਅੱਜ ਵੀ ਤੁਹਾਨੂੰ ਪਤਾ ਨਾ ਅੱਗੇ ਵੀ ਮੈਂ ਸਵੇਰੇ ਉੱਠ ਕੇ ਤੁਹਾਨੂੰ ਮੱਥਾ ਟੇਕਦੀ ਤੁਸੀਂ ਉਦੋਂ ਮੰਮੀ ਮੈਨੂੰ ਸੌ ਦਿੰਦੇ ਆ ਜੇ ਦੁਆਵਾਂ ਆਸ਼ੀਰਵਾਦ ਤੇ ਅੱਜ ਕੀ ਹੋਇਆ ਤੁਹਾਨੂੰ?
ਜਦੋਂ ਮੈਂ ਤੈਨੂੰ ਕਿਹਾ ਸੀ ਮੇਰੇ ਨਾਲ ਤੁਰ ਪਾ ਉਦੋਂ ਤਾਂ ਤੇਰੇ ਕੋਲ ਮੇਰੇ ਨਾਲ ਤੁਰਿਆ ਨਹੀਂ ਗਿਆ ਉਦੋਂ ਤਾਂ ਤੂੰ ਮੇਰਾ ਮਾਸਾ ਮਾਨ ਤਾਨ ਨਹੀਂ ਰੱਖਿਆ ਤੇ ਫਿਰ ਜਾਂ ਤੂੰ ਹੋਰ ਚਾਰ ਦਿਨ ਰਹਿ ਲਾ ਸੀ ਹੁਣ ਫਿਰ ਕੀ ਏਡੀ ਛੇਤੀ ਕਰਨ ਆ ਗਈ ਆ?
ਤੇ ਮੰਮੀ ਜੀ ਮੈਂ ਇੱਥੇ ਹੀ ਆਉਣਾ ਸੀ ਮੈਂ ਕਿਹੜਾ ਉੱਥੇ ਰਹਿਣਾ ਸੀ ਬਸ ਮੈਂ ਤੁਹਾਨੂੰ ਇੰਨਾ ਕਿਹਾ ਸੀ ਨਾ ਵੀ ਅੱਜ ਦੀ ਰਾਤ ਰਹਿ ਪੈਂਦੇ ਆ ਤੇ ਕੋਈ ਨਹੀਂ ਸਾਬੀ ਨੂੰ ਫੋਨ ਕਰ ਦਿੰਦੇ ਆ, ਆਪੇ ਹੋਟਲ ਤੋਂ ਰੋਟੀ ਖਾ ਲੂੰਗੀ ਇਹਦੇ ਵਿੱਚ ਕੁਝ ਗਲਤੀ ਸੀ?
ਤੇ ਫਿਰ ਤੂੰ ਆਪਣੇ ਪੇਕਿਆਂ ਦੀ ਮੰਨੀ ਮੇਰੀ ਤੇ ਨਾ ਨਾ ਮੰਨੀ ਮੇਰੀ ਤੇ ਇੱਜ਼ਤ ਨਾ ਨਾ ਵੇਖੀ ਵੀ ਮੇਰੀ ਸੱਸ ਦੀ ਵੀ ਕੋਈ ਇੱਜ਼ਤ ਵਾ।
ਤੁਸੀਂ ਤੇ ਮੇਰੀ ਗੱਲ ਸੁਣੀ ਨਹੀਂ ਮੰਮੀ ਜੀ ਉੱਥੇ ਤੁਸੀਂ ਤੇ ਬਸ ਜਿੱਦਾਂ ਬੰਦਾ ਘੋੜੇ ਸਵਾਰ ਤੁਰ ਪੈਂਦਾ ਉਸੇ ਟਾਈਮ ਉੱਥੋਂ ਤੁਸੀਂ ਤੁਰ ਪਏ।
ਸੁਣੀ ਆ ਮੈਂ ਤੇਰੀ ਗੱਲ ਤੈਨੂੰ ਹੁਣ ਬਹੁਤਾ ਉਹਨਾਂ ਦਾ ਫਿਕਰ ਵਾ ਨਾ ਤੇ ਤੂੰ ਹੁਣ ਉੱਥੇ ਜਾ ਤੇ ਚਾਰ ਦਿਨ ਰਹਿ ਆ ਤੇ ਉਹਨਾਂ ਦਾ ਜਿਹੜਾ ਕੋਈ ਕੰਮ ਧੰਦਾ ਹੋਰ ਵੀ ਕਰਨ ਵਾਲਾ ਉਹ ਵੀ ਕਰ ਆ ਚੰਗਾ।
ਮੰਮੀ ਜੀ ਇਦਾਂ ਦੀ ਥੋੜੀ ਗੱਲ ਵਾ। ਲਓ ਮੈਂ ਤਾਂ ਤੁਹਾਨੂੰ ਪਿਆਰ ਨਾਲ ਹੀ ਕਿਹਾ ਸੀ ਵੀ ਰਹਿ ਪੈਂਦੇ ਨਾਲੇ ਤੁਸੀਂ ਕਿਹੜੇ ਮੰਮੀ ਬਗਾਨੇ ਥਾਂ ਰਹਿਣਾ ਸੀ ਉੱਥੇ?
ਨਹੀਂ ਜਾ ਚੁੱਪ ਕਰਕੇ ਤੇ ਬੈਠੀ ਰਹਿ। ਜਿੰਨਾ ਮਰਜ਼ੀ ਨੋਹਾਂ ਨਾਲ ਪਿਆਰ ਕਰ ਲੋ ਇਹ ਨਹੀਂ ਸਮਝਦੀਆਂ ਵੀ ਸਾਡੇ ਨਾਲ ਕੋਈ ਪਿਆਰ ਕਰਦਾ। ਜੇ ਤੈਨੂੰ ਪਤਾ ਸੀ ਨਾ ਵੀ ਮੈਂ ਪਿਆਰ ਕਰਦੀ ਆ ਜਾਂ ਮੇਰੀ ਸੱਸ ਮੇਰੇ ਨਾਲ ਕਰਦੀ ਆ ਤੇ ਫਿਰ ਉਸੇ ਵੇਲੇ ਤੁਰ ਪੈਂਦੀ ਮੇਰੇ ਨਾਲ।
ਤੇ ਆਉਣਾ ਹੀ ਮੰਮੀ ਜੀ ਤੁਸੀਂ ਤੇ ਕਿਤੇ ਸੁਣੀ ਨਹੀਂ ਮੇਰੀ ਦਵਾ ਦਵਾ ਆਉਣ ਦੀ ਕੀਤੀ। ਨਾਲੇ ਸਾਬੀ ਵੀ ਨਹੀਂ ਮੇਰੇ ਨਾਲ ਬੋਲਣ ਦੇ ਉਹਨਾਂ ਨੂੰ ਵੀ ਤੁਸੀਂ ਕੀ ਕਿਹਾ ਜੇ?
ਮੈਂ ਸਾਬੀ ਨੂੰ ਕੀ ਕਹਿਣਾ ਵਾ? ਸਾਬੀ ਨਿਆਣਾ ਵਾ? ਸਾਬੀ ਨੂੰ ਨਹੀਂ ਪਤਾ ਵੀ ਮੇਰੇ ਕਹਿਣ ਤੇ ਸਾਬੀ ਨੇ ਮੇਰੇ ਪੂਰਨਿਆਂ ਤੇ ਉਹ ਚੱਲਣ ਡਿਆ ਜੋ ਮੈਂ ਉਹਨੂੰ ਕਹਿੰਨੀ ਆ।
ਉਹ ਵੀ ਡਿਊਟੀ ਚੁੱਪ ਕਰਕੇ ਚਲ ਗਏ ਨਾ ਉਹਨਾਂ ਨੇ ਮੈਨੂੰ ਚੱਜ ਸਵਾਦ ਨਾਲ ਖਵਾਇਆ ਤੇ ਨਾ ਹੋਰ।
ਚੱਲ ਮੇਰੀ ਗੱਲ ਛੱਡੋ ਮੰਮੀ ਤੁਸੀਂ ਮੈਨੂੰ ਨਹੀਂ ਕਮਾਉਣਾ ਤੇ ਠੀਕ ਆ। ਵੀਰ ਛੱਡਣ ਆਇਆ ਕੱਲ ਮੈਨੂੰ ਤੁਸੀਂ ਰਘਬੀਰ ਵੀਰ ਨੂੰ ਵੀ ਨਹੀਂ ਚੰਗੀ ਤਰ੍ਹਾਂ ਬੋਲਾਇਆ ਤੇ।
ਨਹੀਂ ਕਵਾਇਆ ਮੇਰੇ ਮਨ 'ਚ ਗੁੱਸਾ ਸੀ ਠੀਕ ਵਾ ਨਾ ਤੇ ਮੈਂ ਨਹੀਂ ਕਵਾਇਆ।
ਚਲ ਜੇ
ਜਦੋਂ ਘਰ ਆਪਣੇ ਵਸਾਉਣੇ ਹੋਣ ਨਾ ਤੇ ਉਦੋਂ ਪੇਕਿਆਂ ਵੱਲ ਘੱਟ ਧਿਆਨ ਦੇਈਦਾ ਵਾ ਠੀਕ ਆ ਨਾ?
ਜੇ ਗੁੱਸਾ ਹੈ ਮੰਮੀ ਜੀ ਤੁਸੀਂ ਮੇਰੇ ਤੇ ਹੁਣ ਵੀ ਕੱਢਣ ਦੇ ਉਦੋਂ ਹੀ ਬਾਅਦ ਚ ਕੱਢ ਲੈਂਦੇ ਪਰ ਵੀਰ ਨਾਲ ਤਾਂ ਨਾ ਨਾ ਇਦਾਂ ਕਰਦੇ।
ਕੁਛ ਨਹੀਂ ਹੋ ਗਿਆ। ਕੱਢ ਨੂੰ ਕਹਿ ਤਾ ਤੇਰੇ ਵੀਰ ਨੂੰ ਮੈਂ ਤੇਰੇ ਵੀਰ ਨੂੰ ਕਿਹੜਾ ਕੋ ਕਿਹਾ ਨਾਲੇ ਵੀਰ ਨੂੰ ਪਤਾ ਤੇ ਲੱਗ ਜੂ ਚੰਗੀ ਤਰ੍ਹਾਂ ਵੀ ਅਗਲੀ ਗਈ ਸਿਆਣੀ ਬਿਆਣੀ ਕਹਿਣ ਡਈ ਭੈਣ ਨੂੰ ਵੀ ਚੱਲੀਏ ਤੇ ਭੈਣ ਨੇ ਮੰਨੀ ਨੀ ਗੀ।
ਮੰਮੀ ਜੀ ਤੁਸੀਂ ਤੇ ਜ਼ਿਆਦਾ ਹੀ ਗੁੱਸਾ ਕਰਕੇ ਬਹਿ ਗਏ ਇੰਨਾ ਥੋੜਾ ਗੁੱਸਾ ਕਰੀਦਾ ਵਾ।
ਨਹੀਂ ਸਿਆਣੇ ਬੰਦੇ ਦੀ ਕੋਈ ਇੱਜ਼ਤ ਹੀ ਨਹੀਂ ਹੁੰਦੀ।
ਮੰਮੀ ਤੁਸੀਂ ਕਿਹੜੀ ਮੇਰੀ ਸੁਣੀ ਹੋਈ ਤੇ ਸੁਣੀ ਮੇਰੀ ਇੱਕ ਵੀ?
ਸੋ ਕੀ ਕਿੱਦਾਂ ਸੋਨੀ ਹੋ ਤੂੰ ਬੈਠ ਵੱਜਿਆ ਤੇ ਨਾ ਤੈਨੂੰ ਮੈਂ ਸੁਣਾਉਣਾ ਸੀ।
ਬਾਅਦ ਚ ਮੇਰੀ ਮੰਮੀ ਨੇ ਪਤਾ ਮੈਨੂੰ ਹੀ ਗੱਲਾਂ ਸੁਣਾਈਆਂ ਵੀ ਇਹ ਤੇਰੇ 'ਚ ਹੀ ਕੋਈ ਕਸੂਰ ਹੋਣਾ ਤੂੰ ਹੀ ਕੁਛ ਕਹਿਤਾ ਹੋਣਾ ਵਾ।
ਫਿਰ ਤੇਰੀ ਮਾਂ ਅਕਲ ਵਾਲੀ ਹੋਊ ਜਿਹਨੇ ਤੈਨੂੰ ਸੁਣਾ ਦਿੱਤੀਆਂ ਵਾ। ਉਹਨੂੰ ਤਾਂ ਪਤਾ ਸੀ ਵੀ ਸਿਆਣੀ ਬਿਆਣੀ ਆਈ ਆ ਤੇ ਤੁਸੀਂ ਨਿਆਣੇ ਕਰਦੇ ਜੇ ਆਪਣੀਆਂ ਮਰਜ਼ੀਆਂ ਤੁਸੀਂ ਨਹੀਂ ਨਾ ਕਹਿੰਦੇ ਕੁਛ ਵੀ।
ਜੇ ਇੱਕ ਦਿਨ ਨਾ ਮੰਮੀ ਉੱਥੇ ਕੁਛ ਰਹਿਣ ਨਾ ਕੁਛ ਵਿਗੜ ਜਾਣਾ ਸੀ ਅੱਜ ਆਪਾਂ ਦੋਵਾਂ ਜਣੀਆਂ ਨੇ ਆ ਜਾਣਾ ਸੀ ਤੇ ਕੋਈ ਗੱਲਬਾਤ ਵੀ ਨਹੀਂ ਸੀ ਹੋਣੀ।
ਤੇਰਾ ਨਹੀਂ ਨਾ ਵਿਗੜਦਾ ਮੇਰਾ ਬੜਾ ਕੁਝ ਵਿਗੜਦਾ ਸੀ ਇੱਥੇ। ਪਤਾ ਨਾ ਉਹ ਉਹਨੂੰ ਇੱਕ ਡਿੰਗ ਵੀ ਨਾ ਨਾ ਚਾਹੁੰਦੇ ਤੇ ਉਹਨੇ ਲੱਤ ਮਾਰ ਕੇ ਉਹ ਜਾਣਾ ਸੀ ਤੇ ਫਿਰ ਘਰ ਘਰ ਤੁਰੇ ਫਿਰਨਾ ਸੀ ਦੁੱਧ ਲੈਣ ਨੂੰ ਫਿਰ ਤੇਰੇ ਵਰਗੀ ਨੇ ਮੈਨੂੰ ਟਿਕਣ ਵੀ ਨਹੀਂ ਦੇਣਾ। ਉਧਰੋਂ ਮੰਮੀ ਦੁੱਧ ਲੈ ਆਇਆ ਤੇ ਇਧਰੋਂ ਲੈ ਆਇਆ ਤੁਹਾਨੂੰ ਘਰ ਦਾ ਦੁੱਧ ਜਿਹੜਾ ਚੰਗਾ ਨਹੀਂ ਨਾ ਲੱਗਦਾ। ਵਾਂਡਿਆਂ ਦਾ ਕੀ ਆ? ਵਾਂਡਿਆਂ ਨੇ ਰੋਟੀਆਂ ਦੇਣੀਆਂ ਹੁੰਦੀਆਂ ਵਾ ਆਪਣਾ ਹੀ ਘਰ ਕੰਮ ਹੁੰਦਾ ਆ।
ਤੇ ਮੰਮੀ ਮੈਨੂੰ ਪਤਾ ਆਪਣਾ ਘਰ ਹੀ ਕੰਮ ਆਉਂਦਾ ਮੈਂ ਵੀ ਆਪਣੇ ਘਰ ਹੀ ਆਉਣਾ ਸੀ।
ਚੰਗਾ ਚੁੱਪ ਕਰ ਜਾ ਹੁਣ ਆ ਗਈ ਆ ਨਾ ਬਸ ਠੀਕ ਵਾ।
ਮੰਮੀ ਜੀ ਚਾਹ ਬਣਾ ਕੇ ਲਿਆਵਾਂ ਚਾਹ ਪੀਣੀ ਤੁਸੀਂ?
ਨਹੀਂ ਕਦੋਂ ਦੀ ਤੂੰ ਆਪਣੇ ਪੇਕੇ ਗਈ ਆ ਮੈਂ ਉਦੋਂ ਦੀ ਚਾਹ ਪੀਣ ਡਈ ਆ ਮੈਂ ਚਾਹ ਪੀਣ ਬਿਨਾਂ ਤੇ ਨਹੀਂ ਗੀ ਰਹਿਣ ਡਈ ਨਾਲੇ ਮੈਂ ਤੇਰੀ ਮਾਂ ਵਰਗੀ ਨਹੀਂ ਗੀ। ਆ ਭਰਜਾਈ ਤੈਨੂੰ ਦਵਾਈ ਖਵਾ ਲੈਣੀ ਤੇ ਉਹਨੂੰ ਉੱਥੇ ਪੇਕੇ ਕੱਢ ਛੜਿਆ ਸੀ, ਮਾਂ ਤੈਨੇ ਵੀ ਸਾਡਾ ਖਰਚਾ ਨਾ ਹੋਵੇ ਮੈਂ ਇਦਾਂ ਦੀ ਨਹੀਂ ਗੀ ਮੈਨੂੰ ਤਾਂ ਹੁੰਦਾ ਮੇਰੀ ਕੀ ਆ ਜਾਂ ਘਰੇ ਹੀ ਰਵੇ।
ਮੰਮੀ ਜੀ ਹਾਂ ਗਲਤ ਨਾ ਨਾ ਕਰੋ। ਮੇਰੀ ਮੰਮੀ ਨੇ ਨਹੀਂ ਘੱਲਿਆ ਭਰਜਾਈ ਮੇਰੀ ਆਪੇ ਗਈ ਵੀ ਨਾਲੇ ਮੈਂ ਉੱਥੇ ਰੈਸਟ ਕਰ ਲੂੰਗੀ। ਤੁਸੀਂ ਮੰਮੀ ਜੀ ਮੇਰੀ ਮੰਮੀ ਤੇ ਇਲਜ਼ਾਮ ਲਾਈ ਜਾਂਦੇ ਮੇਰੀ ਮੰਮੀ ਨੇ ਤੁਹਾਨੂੰ ਕੀ ਕਹਿਤਾ ਵਾ ਹੁਣ
ਜਾ ਚੁੱਪ ਕਰਕੇ ਤੇ ਬਹਿ ਜਾ ਮੰਮੀ ਤੇਰੇ ਨੇ ਨਿਕਲਾਇਆ ਤੇ ਉਹ ਆਪਣੇ ਆਪ ਹੀ ਚੱਲ ਗਈ ਆ ਮੰਮੀਆਂ ਘਲਾਉਣ ਤੇ ਫੇਰ ਹੀ ਅਗਲੀਆਂ ਜਾਂਦੀਆਂ ਵਾ।
ਫਿਰ ਤੁਸੀਂ ਮੰਨਦੇ ਨਾ ਵੀ ਮੰਮੀ ਘਲਾਉਣ ਤੇ ਫਿਰ ਜਾਂਦੇ ਤੁਸੀਂ ਵੀ ਤੇ ਮੈਨੂੰ ਘਲਾਇਆ ਫੇਰ ਹੀ ਮੈਂ ਗਈ ਸੀ।
ਤੇ ਫੇਰ ਮੈਂ ਲੈਣ ਵੀ ਗਈ ਹਾਂ ਨਾ ਤੈਨੂੰ ਮੈਂ ਤੈਨੂੰ ਇਹ ਤੇ ਨਹੀਂ ਕਿਹਾ ਤੂੰ ਉੱਥੇ ਹੀ ਬੈਠੀ ਰਹਿ ਮੈਂ ਤੈਨੂੰ ਇਹ ਵੀ ਕਹਿੰਦੀ ਵੀ ਆਪਣੇ ਘਰ ਚੱਲ।
ਤੇ ਮੈਂ ਵੀ ਤੇ ਇਹੀ ਕਿਹਾ ਸੀ ਵੀ ਆਪਾਂ ਸਵੇਰੇ ਮਾਵਾਂ ਧੀਆਂ ਇਕੱਠੀਆਂ ਚੱਲ ਜਾਂਗੀਆਂ ਰਾਤ ਰਹਿ ਪਾਓ ਤੁਸੀਂ ਵੀ।
ਨੀ ਚੁੱਪ ਕਰਕੇ ਬਹਿ ਜਾ ਹੁਣ ਹੁਣ ਐਵੇਂ ਬਹੁਤੀਆਂ ਗੱਲਾਂ ਨਾ ਕਰੀ ਜਾ ਤੇ ਮੇਰੇ ਮੂੰਹੋਂ ਕੋਈ ਗੱਲ ਹੋਰ ਨਾ ਕਢਾ ਲਈ ਚੰਗਾ।
ਪਤਾ ਨਹੀਂ ਤੁਹਾਨੂੰ ਕੀ ਹੋ ਗਿਆ ਵਾ।
ਹੋ ਗਿਆ ਵਾ ਮਰਜ਼ੀਆਂ ਤੁਹਾਡੀਆਂ ਆਪਣੀਆਂ ਚੱਲਦੀਆਂ ਵਾ ਤੇ ਸਾਨੂੰ ਕੁਝ ਹੋ ਗਿਆ ਵਾ। ਤੁਹਾਨੂੰ ਤਾਂ ਪਤਾ ਹੀ ਨਹੀਂ ਕੋਈ ਵੀ ਸਿਆਣਾ ਬੰਦਾ ਵਾ ਜਾਂ ਉਹ ਕੀ ਮੈਨੂੰ ਕਹਿਣ ਡਿਆ ਜਾਂ ਕੋਈ ਉਹਦੀ ਇੱਜ਼ਤ ਵੀ ਹੁੰਦੀ ਆ। ਹੱਦ ਹੋ ਗਈ ਤੇਰੇ ਵਾਲੀ।
ਰਘਬੀਰ ਉਰੇ ਆ ਪੁੱਤ ਮੇਰੀ ਗੱਲ ਸੁਣ।
ਹਾਂਜੀ ਮੰਮੀ।
ਰਘਬੀਰ ਸੁੱਖ ਨੂੰ ਛੱਡਣ ਗਿਆ ਤੇ ਉਹਦੀ ਸੱਸ ਜਾਂਦੇ ਨੂੰ ਗਈ ਸੀ।
ਓਏ ਆਹੋ ਮੰਮੀ ਪਹੁੰਚ ਗਈ ਸੀ ਉਹਦੇ ਜਾਂਦਿਆਂ ਨੂੰ।
ਕੋ ਕੋਈ ਬੋਲੀ ਹੈ ਚੰਗੀ ਤਰ੍ਹਾਂ ਬੋਲੀ ਕਿ?
ਕੂਣਾ ਬੋਲਣਾ ਮੰਮੀ ਤੁਹਾਨੂੰ ਭੁਲੇਖਾ ਵਾ ਜਿੰਦਾ ਬੰਦਾ ਸੜਿਆ ਬਲਿਆ ਗਿਆ ਉਹ ਕਿੰਨਾ ਕੁ ਕੁੰਦਾ ਹੁੰਦਾ ਵਾ।
ਸੜਿਆ ਦੱਸ ਉਹਨੂੰ ਕਿਹੜੀ ਗੋਲੀ ਮਾਰ ਦਿੱਤੀ ਮੈਨੂੰ ਤਾਂ ਢੀਕਦੀ। ਉਹ ਤਾਂ ਨਿਆਣੀ ਸਿਆਣੀ
ਐਵੇਂ ਮਾਸੀ ਵੀ ਜਾਣ ਕੇ ਹੀ ਨਾ ਕਲਾ ਪਾ ਕੇ ਗਈ ਇੱਕ ਹਿਸਾਬ ਦੀ।
ਕੀ ਪਤਾ ਉਹਨੂੰ ਕੀ ਹੋਇਆ ਚੰਗੀ ਭਲੀ ਹੈਗੀ ਸੀ ਤੇ ਕੀ ਗੋਲੀ ਵੱਜ ਗਈ ਚਲ ਗਈ। ਮੈਨੂੰ ਤਾਂ ਆਪ ਮੇਰਾ ਮਨ ਉਦੋਂ ਦਾ ਫਿਟੂ ਫਿਟੂ ਕਰਨ ਡਿਆ ਸੀ ਵੀ ਪਤਾ ਨਹੀਂ ਕਿੱਦਾਂ ਕੁੜੀ ਨਾਲ ਬੋਲੀ ਚੰਗੀ ਤਰ੍ਹਾਂ ਮੁੰਡਾ ਗਿਆ ਉਹਨੂੰ ਕਵਾਇਆ ਵੀ ਆ ਕਿ ਨਹੀਂ ਕਵਾਇਆ।
ਕਿ ਗਏ ਆ ਮੈਂ ਸਤਿ ਸ਼੍ਰੀ ਅਕਾਲ ਬੁਲਾਈ ਆ ਤੇ ਬਸ ਮਾੜੀਆਂ ਸਤਿ ਸ੍ਰੀ ਅਕਾਲ ਮੈਂ ਮਾਸੀ ਜੀ ਕੀ ਗੱਲ ਹੋ ਗਈ ਤੁਸੀਂ ਆ ਗਏ?
ਹੂੰ।
ਆ ਗਈ ਆ ਕਿ ਆਉਣਾ ਸੀ? ਤੁਹਾਡੀ ਕੁੜੀ ਤੇ ਤੁਹਾਡੀ ਹੋਈ ਮਰ ਚੱਲੀ ਆ।
ਲੈ ਦੱਸ।
ਉਹਨੇ ਚਲੋ ਸੁੱਖ ਪਾਣੀ ਲੈ ਕੇ ਆ ਗਈ।
ਹਾਂ।
ਮੰਮੀ ਪਾਣੀ ਪੀ ਲਓ। ਮੈਂ ਪੀਤਾ ਹੀ ਆ ਮੈਨੂੰ ਨਾ ਪਾਣੀ ਪੁੱਛ ਆਪਣੇ ਭਰਾ ਨੂੰ ਪੁੱਛ ਜਿਹੜਾ ਤੂੰ ਛੱਡਣ ਆਇਆ ਵਾ। ਐ ਮੈਂ ਕੋਈ ਗੱਲ ਕਰਨ ਵਾਲੀ
ਲੈ ਦੱਸ ਉਹਨੂੰ ਕਹ ਜੇ ਤੂੰ ਪੀਤਾ ਤਾਂ ਭਰਾ ਪਾਣੀ ਦਾ ਭੁੱਖਾ ਭਰਾ ਨਹੀਂ ਪੀ ਕੇ ਆਇਆ ਪਾਣੀ।
ਚੱਲ ਮੁੜ ਕੇ ਦੋ ਕੁ ਮਿੰਟ ਬੈਠੇ ਸੁੱਖ ਨੇ ਚਾਹ ਲੈਂਦੀ ਬਣਾ ਕੇ।
ਹੂੰ।
ਮੰਮੀ ਚਾਹ ਪੀ ਲਓ। ਨਹੀਂ ਮੈਂ ਨਹੀਂ ਪੀਣੀ ਮੈਨੂੰ ਨਹੀਂ ਚਾਹ ਪਾਈ ਦੀ ਹੁਣ।
ਹੱਥ ਹੋ ਗਈ ਉਹਦੇ ਵਾਲੀ ਫਿਰ।
ਮੈਂ ਤਾਂ ਮੰਮੀ ਭਰਿਆ ਪੀਣਾ ਤੁਹਾਡੇ ਮੂੰਹ ਨੂੰ ਚੁੱਪ ਕੀਤਾ ਰਿਹਾ। ਨਹੀਂ ਤੇ ਮੈਂ ਮਾਸੀ ਦੀ ਰੇਲ ਬਣਾ ਦੇਣੀ।
ਚੱਲ ਚੱਲ ਪੁੱਤ ਅਸੀਂ ਨਾ ਧੀਆਂ ਵਾਲੇ ਆ ਸੇ ਧੀਆਂ ਵਾਲਿਆਂ ਦੇ ਸਿਰ ਨੀਵੇਂ ਹੁੰਦੇ ਆ। ਅਸੀਂ ਜਿਹੜੀ ਮੂੰਹੋਂ ਗੱਲ ਕੱਢੀ ਨਾ ਉਹ ਪੈਂਦੀ ਨੀ ਗੀ ਮੁੜ ਕੇ।
ਮੰਮੀ ਉਹ ਸਮਾਂ ਗਿਆ ਧੀਆਂ ਪੁੱਤਾਂ ਵਾਲਾ ਹੁਣ ਹੁਣ ਸਾਰੇ ਇੱਕੋ ਜਿਹੇ ਹੀ ਆ। ਇਹ ਹੁਣ ਸਿੱਧੀ ਪੱਧਰੀ ਗੱਲ ਆ, ਜਿੱਦਾਂ ਦੀ ਖੂਹ ਚ ਆਵਾਜ਼ ਦਵਾਂਗੇ ਉਦਾਂ ਦੀ ਬਾਹਰ ਆਉਣੀ ਹੈ। ਜੇ ਜੀ ਕਵਾਵਾਂਗੇ ਤੇ ਜੀ ਕਵਾਂਗੇ।
ਉਹ ਤਾਂ ਗੱਲ ਠੀਕ ਵਾ ਪਰ ਹੁਣ ਇਹਨੂੰ ਕਿਹੜਾ ਅਸੀਂ ਕਹਿ ਜੇ ਚੱਲ ਮੈਨੂੰ ਡੀਕ ਕੇ ਚੱਲ ਜਾਂਦੀ ਤੇ ਮੈਂ ਨਾਲ ਹੀ ਤੋਰ ਦੇਣਾ ਸੀ ਤੇ ਇੰਨੀ ਗੱਲ ਹੋਣੀ ਨਹੀਂ। ਤੇ ਨਾਲੇ ਕਿਹੜਾ ਫਰਕ ਪੈ ਗਿਆ ਜੇ ਉਹ ਘਰ ਉਪੜੀ ਤੇ ਮਗਰੇ ਤੇ ਮੈਂ ਕਲਾ ਦਿੱਤਾ ਵਾ ਹੋਰ ਦੱਸ ਇਹ ਤੋਂ ਵੱਧ ਅਸੀਂ ਕੀ ਕਰਦੇ?
ਐਵੇਂ ਹੀ। ਮੈਂ ਮੈਂ ਕਿਹਾ ਮੈਂ ਮਾਸੀ ਜੀ ਤੁਸੀਂ ਮੰਮੀ ਨੂੰ ਠੀਕ ਨੇ ਤੇ ਸਾਨੂੰ ਠੀਕ ਨੇ 10 ਮਿੰਟ ਫਿਰ ਕਿਉਂ ਨਹੀਂ ਰਿਆ ਚੱਲੀ? ਤੁਹਾਡੀ ਕਿਹੜੀ ਮੈਂ ਬੱਸ ਲੰਘ ਚੱਲੀ?
ਆਹੋ ਰੋਟੀ ਪਾਣੀ ਖਾ ਕੇ ਜਾਂਦੀ।
ਅਹੇ ਮੈਂ ਇਹਨੂੰ ਕਿਹਾ ਇਹ ਮੈਨੂੰ ਆਂਦੀ ਮੈਂ ਚਾਰ ਦਿਨ ਨਹੀਂ ਆਉਣਾ ਫਲਾਣ ਨੂੰ। ਮੈਂ ਆਂਟੀ ਮਾਸੀ ਜੀ ਇਹ ਤੇ ਨਿਆਣੀ ਸਿਆਣੀ ਹੈ।
ਆਹੋ
ਉਹਨੇ ਕਹਿਤਾ ਤਾਂ ਤੁਸੀਂ ਮੈਂ ਮੂੰਹ ਚੁੱਕ ਕੇ ਉਸਲ ਤੁਰ ਪਏ।
ਤੁਰ ਪਏ ਤੁਸੀਂ ਡੀਕਿਆ ਨਹੀਂ ਕਹਿੰਦੇ
ਤੁਹਾਡਾ ਫਰਜ਼ ਸੀ ਦੋ ਭਰਜਾਈਆਂ ਸੀ ਘਰ ਮੈਂ ਇਹਦੀਆਂ ਉਹਨਾਂ ਨਾਲ ਗੱਲ ਕਰਦੀ ਕਿ ਮੈਂ ਸੁੱਖ ਨੂੰ ਲੈਣ ਆਈ ਹਾਂ। ਤੁਸੀਂ ਮੈਂ ਨਾ ਕਦੇ ਪੁੱਛਿਆ ਨਾ ਦੱਸਿਆ ਤੁਸੀਂ ਚੁੱਪ ਚੁੱਪ ਤੇ ਬਾਹਰੋਂ ਬਾਹਰ ਹੀ ਆ ਗਏ। ਮੈਂ ਸਾਡਾ ਆਂਢ ਗੁਆਂਢ ਭਾਈਚਾਰਾ ਸਾਰੇ ਪੁੱਛਦੇ ਕੀ ਗੱਲ ਹੋਈ? ਇਹਨਾਂ ਦੀ ਸੱਸ ਬੜੀ ਛੇਤੀ ਮੁੜ ਕੇ ਗਈ ਹੈ ਤੁਸੀਂ ਮਗਰ ਚੱਲੇ ਜੇ।
ਕੀ ਗੱਲ ਹੋਈ
ਕੀ ਸੁੱਖ ਵਾ ਕੀ ਗੱਲ ਹੋਈ ਹੈ? ਮੈਂ ਸੌ ਵਾਰੀ ਝੂਠ ਸੱਚ ਬੋਲ ਕੇ ਤੇ ਮੈਂ ਆਈ ਕੁੜੀ ਨੂੰ ਛੱਡਣੀ।
ਕੀ ਪਤਾ ਹੁਣ ਮਗਰੋਂ ਨੇ ਕੀ ਕੁਛ ਕਹਿਣਾ ਤੇ ਕੀ ਨਹੀਂ ਕੁੜੀ ਨੂੰ।
ਨਹੀਂ ਮੈਂ ਸੁੱਖ ਨੂੰ ਸਮਝਾਇਆ ਵਾ ਕਿ ਜੇ ਉੜੀ ਫਰੀ ਕੋਈ ਤੇ ਫੋਨ ਕਰਦੀ ਉਹਨੇ ਆਪੇ ਵੇਖ ਲਾਂਗੇ ਆਣ ਕੇ। ਇਹ ਹੁਣ ਇਹ ਵੀ ਕੁੜੀ ਉਹਨਾਂ ਦੀ ਛੱਤਰੀ ਖਾਈ ਜਾਈ ਇਹਨਾਂ ਕੋਲ।
ਦੱਸ ਹਾਂ ਜਾਣ ਕੇ ਇਹਨਾਂ ਨੂੰ ਭਲ ਨਹੀਂ ਪਚਣ ਡਈ।
ਮੈਂ ਤਾਂ ਸਿੱਧਾ ਕਹਾਂ ਮੁੜ ਕੇ ਆਉਣ ਲੱਗਾ ਮੈਂ ਮਾਸੀ ਜੇ ਦੇ ਹੋਊ ਨਾ ਸਾਡੀ ਕੁੜੀ ਦੀ ਗਲਤੀ ਤੇ ਅਸੀਂ ਕੁੜੀ ਨੂੰ ਝਟਕਾਂਗੇ ਵੀ ਝੰਬਾਂਗੇ ਵੀ। ਤੇ ਜੇ ਤੁਸੀਂ ਆਖੋ ਕਿ ਜਾਣ ਜਾਣ ਕੇ ਦਬਾਅ ਪਾਈ ਜਾ ਕੁੜੀ ਦੇ ਤੇ ਮੈਂ ਮਾਸੀ ਇਹਨੂੰ ਗੱਲ ਬਣਨੀ।
ਆ ਹੁਣ ਇਹ ਥੋੜੀ ਕੁੜੀ ਨੇ ਛਿੱਤਰ ਖਾਣੇ ਉੱਥੇ ਜਾਂ ਗੱਲਾਂ ਸੁਣਨੀਆਂ ਹੁਣ ਕਿਹੜੇ ਜ਼ਮਾਨੇ ਰਹਿ ਗਏ।
ਆਹ।
ਤੁਹਾਨੂੰ ਤੂੰ ਚ ਪਾ- ਅਜੇ ਤੂੰ ਘਰ ਨਹੀਂ ਗਈ ਤੇ ਮਗਰੇ ਅਸੀਂ ਘੱਲ ਦਿੱਤਾ ਉਹਨੂੰ ਵਿਚਾਰੀ ਨੂੰ ਅੱਗਾ ਬੰਨ ਰੁੰਨ ਕੇ ਨਹੀਂ ਤੇ ਉਹਦਾ ਜੀ ਨਹੀਂ ਕਰਦਾ ਜਾਣ ਦੀ ਸਵੇਰੇ ਚੱਲ ਜੂ।
ਨਾ
ਮੈਂ ਕਿਹਾ ਨਹੀਂ ਧੀਏ ਤੂੰ ਜਾ ਸਵੇਰੇ ਵੀ ਜਾਣਾ ਤੇ ਹੁਣ ਵੀ ਜਾਣਾ। ਹੈਂ?
ਮੈਂ ਰਾਤੀ ਤਾਂ ਆਈ ਤੁਹਾਡੇ ਨਾਲ ਕੋਈ ਗੱਲ ਕਰੀ ਮੈਨੂੰ ਤਾਂ ਆਪ ਹੀ ਬੜਾ ਗੁੱਸਾ ਸੀ। ਉਹਦਾ ਮੈਂ ਉਹਨੂੰ ਸਮਝਾਇਆ ਵਾ ਕਿ ਤੂੰ ਆਪਣਾ ਫਰਜ਼ ਅਦਾ ਕਰਨਾ ਵਾ ਚਾਹ ਪਾਣੀ ਰੋਟੀ ਪਾਣੀ ਪੂਰਾ ਤੂੰ ਟਾਈਮ ਨਾਲ ਪੁੱਛਣਾ ਲੀੜਾ ਕਪੜਾ ਦਾ ਧੋਣਾ ਵਾ।
ਆਹ ਤਾਂ ਗੁੱਸਾ ਤਾਂ ਆਹ।
ਆਹੋ।
ਤੇ ਜੇ ਫਿਰ ਵੀ ਗੱਲਾਂ ਬਾਤਾਂ ਨਾ ਨਾ ਕਰਨ ਤੁਹਾਨੂੰ ਫੇਰ ਤੂੰ ਮੈਂ ਇੱਕ ਫੋਨ ਕਰਦੀ ਵੀ ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਆਹ ਫੇਰ ਵੇਖੀ ਜਾਊਗੀ ਫਿਰ ਭੱਜਦੇ ਨੂੰ ਆਉਣ ਤੇ ਫਿਰ ਇੱਕੋ ਜਿਹੀ ਆ।
ਆਹੋ। ਉਹਦਾ ਐਡਾ ਮੈਂ ਡਰ ਕੇ ਨਹੀਂ ਰਹਿਣ ਦੀ ਲੋੜ ਹੈਗੀ। ਮੈਂ ਤੈਨੂੰ ਝਟਕਾ ਝੰਮਾ ਵਾਸਤੇ ਨਹੀਂ ਵਿਆਹਿਆ ਕਿ ਤੂੰ ਇਹਨਾਂ ਦੀ ਝਟਕਾ ਝੰਮਾ ਸੁਣੀ ਜਾਵੀਂ ਇੱਥੇ ਆਣ ਕੇ।
ਅਜੇ ਦਸ ਦਿਨ ਕਿਹੜਾ ਤੇ ਰਾਤ ਕਿਹੜੀ ਤੇ ਇਦਾਂ ਕਰਨ ਵੀ ਲੱਗ ਪਈ।
ਪਖੰਡ ਕਰਦੀ ਉਦੋਂ ਮੇਰੀ ਧੀ ਆ ਮੇਰੀ ਧੀ ਆ ਤੇ ਮੈਂ ਹੁਣ ਵੀ ਉਹੀ ਧੀ ਆ।
ਹਾਂ।
ਮੈਂ ਨਹੀਂ ਉਹਨਾਂ ਨਾ ਕੋ ਖਸਮਾਂ ਨੂੰ ਖਾ ਜਾ ਕੇ ਤੇਰੇ ਕੋਈ ਵੜੇ ਲੈਣੇ ਆ ਮੈਂ।
ਹਾਂ। ਬੈਠੀ ਰਹਿ ਤੂੰ ਆਪਣੇ ਘਰ ਆ ਜੀ ਅਸੀਂ ਆਪਣੇ ਘਰ ਆ ਜੀ।
ਮਨਜੀਤ ਨਹੀਂ ਕਹਿੰਦੀ ਮੈਂ ਮਨਜੀਤ ਦੀ ਵੀ ਕਲਾਸ ਲਾਉਣੀ।
ਹਾਂ ਉਹ ਗਿਆ ਹੋਣਾ ਨਾ ਡਿਊਟੀ ਤੇ।
ਆਹ ਤੇ ਆਪਣੀ ਮਾਂ ਦੀ ਕਰਤੂਤ ਵੇਖ ਲੈ ਮੁੜ ਕੇ ਕਹਿਣਾ ਕਿ ਸੱਸਾ ਨਵਾਂ ਦਾ ਕਸੂਰ ਹੁੰਦਾ ਸੱਸਾਂ ਨੂੰ ਆਂਦੀਆਂ ਹੀ ਸਿਆਣਿਆਂ ਨੇ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ।
ਹਾਂ। ਨੌ ਨਾ ਵੱਜਦੀ ਆ। ਚਲੋ ਕੋਈ ਗੱਲ ਨਹੀਂ ਆਪੇ ਫੇਰ ਫੋਨ ਕਰਕੇ ਦੱਸੂਗੀ ਨਾ।
ਆਹ ਤੇ ਹੋਰ ਕੋਈ ਨਹੀਂ ਘੜੀ ਨੂੰ ਤੁਸੀਂ ਕਰ ਲਿਓ ਨਹੀਂ ਤੇ ਇਹ ਦਿਹਾੜੀ ਵੇਖ ਲਓ।
ਆਹੋ ਫੋਨ ਕਰਕੇ ਹਾਂ।
ਆ ਬਣੀ ਉਹ ਗੱਲ। ਮਾਸੀ ਨੇ ਤੇ ਲਿਆ ਤੇ ਨਜ਼ਾਰੇ। ਇੱਥੇ ਤਾਂ ਬੜਾ ਭੁੜਕ ਭੁੜਕ ਕੇ ਕਹਿੰਦੀ ਸੀ ਨਾ ਭਾਬੀ ਆਹ ਕਰਦੀ ਏ ਜੇ ਕਰਦੀ ਆ। ਮੇਰਾ ਘਰ ਪੁੱਟਣ ਨੂੰ ਫਿਰਦੀ ਸੀ। ਜਦੋਂ ਹੁਣ ਆਪਣੇ ਤੇ ਬੀਤੂਗੀ ਨਾ ਪਤਾ ਫੇਰ ਲੱਗਣਾ ਵਾ ਵੀ ਕਿਸੇ ਨਾਲ ਕਰੀ ਦੀਆਂ ਕਿੱਦਾਂ ਵਾ। ਜਿਹੜੇ ਕੰਨ ਮੈਂ ਮਾਸੀ ਦੇ ਭਰੇ ਆ ਨਾ ਮਾਸੀ ਉਹਦੇ ਤੋਂ ਵੱਧ ਕੇ ਨਿਕਲੀ ਆ। ਪੂਰੀ ਖਰੀ ਨਿਕਲੀ ਮੇਰੀਆਂ ਗੱਲਾਂ ਤੇ। ਹੁਣ ਆਊਗਾ ਨਜ਼ਾਰਾ ਜਦੋਂ ਆਪਣੇ ਤੇ ਬੀਤਣਗੀਆਂ। ਇੱਥੇ ਤੇ ਜੋ ਮਰਜ਼ੀ ਕਰਦੀ ਰਹਿੰਦੀ ਸੀ। ਇਹ ਆ ਵੀ ਹੁਣ ਸੁਣਦੀ ਆ ਨਾ ਗੱਲਾਂ ਹੋਰ ਨਾਲੇ ਇਹਨਾਂ ਨੂੰ ਕਹਿੰਦੀ ਆ ਮਾਸੀ ਨੇ ਚੰਗੀ ਨਹੀਂ ਕੀਤੀ ਇਸ ਤਰ੍ਹਾਂ ਨਹੀਂ ਉਹਨੂੰ ਕਰਨਾ ਚਾਹੀਦਾ।
ਧਿਆਨ ਰਖਬੀਰ ਛੱਡ ਇਹਨਾਂ ਗੱਲਾਂ ਨੂੰ ਕੋਈ ਗੱਲ ਨਹੀਂ ਉਹਨਾਂ ਫੇਰ ਇੱਕੋ ਮਿੱਕੋ ਹੋ ਜਾਣਾ ਵਾ।
ਮੰਮੀ ਓਦਾਂ ਨਾ ਸੁੱਖ ਦੀ ਸੱਸ ਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਹਾਂ।
ਓਦਾਂ ਤੇ ਬੜੀ ਮੂੰਹ ਦੀ ਮਿੱਠੀ ਬਣੀ ਕਿੰਨੀਆਂ ਮਿੱਠੀਆਂ ਫਿੱਕੀਆਂ ਗੱਲਾਂ ਕਰਦੀ ਤੇ ਇਦਾਂ ਕੀਤਾ ਜਾ ਕੇ ਉਹਦੇ ਨਾਲ ਇਸ ਤਰ੍ਹਾਂ ਕਰਨਾ ਨਹੀਂ ਨਾ ਚਾਹੀਦਾ ਉਹਨੂੰ।
ਕੀ ਪਤਾ ਉਹਨੂੰ ਕੀ ਹੋਇਆ ਅੱਗੇ ਤੇ ਏਦਾਂ ਕਰਦੀ ਨਹੀਂ ਅੱਗੇ ਤੇ ਬੜੇ ਪਿਆਰ ਮੁਹੱਬਤ ਨਾਲ ਰਹਿੰਦੀ ਐਰਕਾ ਹੀ ਇਹਨੇ ਏਦਾਂ ਕੀਤਾ ਵਾ। ਚਲੋ ਕੋਈ ਗੱਲ ਨਹੀਂ ਪੁੱਤ ਨੌ ਸੱਸ ਵਾ ਇਹ ਨੋਕ ਚੋਕ ਨੌ ਸੱਸ ਦੀ ਚੱਲਦੀ ਰਹਿੰਦੀ ਆ। ਨੌ ਸੱਸ ਲੜੀਆਂ ਤੇ ਇੱਕੋ ਚੌਂਕੇ ਚੜੀਆਂ ਉਹਨਾਂ ਨੂੰ ਨੀ ਕਿਸੇ ਨੇ ਆਪੇ ਇਕੱਠੀਆਂ ਹੋਣਾ ਹੋ ਗੁੱਸਾ ਗਿਲਾ ਵਾ ਘੜੀ ਕੁ ਨੂੰ ਅੱਜ ਹੋਰ ਕੱਲ ਨੂੰ ਹੋਰ ਕੋਈ ਗੱਲ ਨਹੀਂ
ਉਹ ਨਹੀਂ ਨਾ ਮੰਮੀ ਤੁਸੀਂ ਆਹ ਗੱਲ ਕਰ ਛੜੀ ਕਿ ਕੋਈ ਗੱਲ ਨਹੀਂ ਸਾਨੂੰ ਮਗਰ ਪੈਰਵਾਈ ਰੱਖਣੀ ਚਾਹੀਦੀ ਹੈ ਕੁੜੀ ਦੇ।
ਕੋਈ ਗੱਲ ਨਹੀਂ ਪੁੱਤ ਉਹ ਫੋਨ ਕਰਾਂਗੇ ਤੇ ਪੁੱਛ ਲਾਂਗੇ ਜੇ ਆਪਾਂ ਬਹੁਤਾ ਜਾਵਾਂਗੇ ਤਾਂ ਉਹਨਾਂ ਨੇ ਕਹਿਣਾ ਪਤਾ ਨਹੀਂ ਕੀ ਗੱਲ ਵਾ।
ਪਰ ਮੰਮੀ ਕਿੱਡੀ ਵੱਡੀ ਗਲਤੀ ਆ ਸੱਸ ਦੀ।
ਨਹੀਂ ਆ
ਜਦੋਂ ਇੱਥੇ ਆਈ ਨਾ ਕਿ ਨੂੰ ਪੁੱਛਿਆ ਨਾ ਗਿੱਛਿਆ ਨਾ ਰੋਟੀ ਪਾਣੀ ਖਾਦਾ ਤੁਸੀਂ ਪਨੀਰ ਲੈ ਕੇ ਆਏ ਹਜੇ ਤੱਕ ਪਨੀਰ ਉਤਨਾ ਹੀ ਪਿਆ ਵਾ। ਚੱਜ ਨਾਲ ਰੋਟੀ ਪਾਣੀ ਖਾਂਦੀ ਫੇਰ ਜਾਂਦੀ ਸਾਡਾ ਵੀ ਮਨ ਖੁਸ਼ ਹੁੰਦਾ ਕਿੱਦਾਂ ਫੁਰਨ ਫੁਰਨ ਕਰਕੇ ਗਈ ਆ। ਅਸੀਂ ਕਿਹੜੀ ਉਹਨਾਂ ਨੂੰ ਮਾੜੀ ਚੰਗੀ ਗਈ ਆ? ਜਦ ਅਸੀਂ ਕਹੀ ਹੋਵੇ ਤਾਂ ਵੀ ਬੰਦਾ ਗੱਲ ਕਰੇ।
ਚੱਲ ਪੁੱਤ ਜੇ ਉਹਨੇ ਗਲਤੀ ਕੀਤੀ ਤੇ ਜੇ ਅਸੀਂ ਵੀ ਉਹ ਗਲਤੀ ਕਰੀਏ ਤਾਂ ਅਸੀਂ ਚੰਗੇ ਨਹੀਂ ਲੱਗਦੇ।
ਮੰਮੀ ਪਰ ਆਪਾਂ ਹੁਣ ਪੈਰਵਾਈ ਰੱਖਣੀ ਆ ਇੱਕ ਦਿਨ ਛੱਡ ਕੇ ਫੋਨ ਕਰਿਆ ਕਰਾਂਗੇ ਉਹਨੂੰ।
ਕੋਈ ਨਹੀਂ ਪੁੱਤ ਕਰਿਆ ਕਰਾਂਗੇ। ਫੋਨ ਵੀ ਕਰਾਂਗੇ ਚੱਲ ਇਹਦਾ ਗੁੱਟ ਠੀਕ ਹੁੰਦਾ ਚੱਲ ਤੂੰ ਦਹੀਂ ਪੰਦਰੀ ਦਿਨ ਹੋ ਲੈਂਦੇ ਇਹਨੂੰ ਫਿਰ ਤੁਸੀਂ ਹੋਇਓ ਫੇਰਾ ਮਾਰ ਆਇਓ ਅੱਜੀ ਪੱਜੀ।
ਨਹੀਂ ਫੇਰਾ ਪੂਰਾ ਮਾਰ ਕੇ ਰੱਖਾਂਗੇ ਅਗਲੀ ਨੂੰ ਪਤਾ ਹੋਵੇ ਮਗਰ ਕਿ ਇਹ ਇਹਦੇ ਹੈਗਾ ਵਾ।
ਕਿ ਮਾਂ ਪਿਓ ਦੇ ਸਹੀ ਸਲਾਮਤ ਵਾ ਕੋਈ ਲੂਲੇ ਪਿੰਗਲੇ ਨਹੀਂ ਕੋਈ ਮਗਰ ਨਹੀਂ ਆਉਂਦਾ ਕੁੜੀ ਦੇ।
ਉਦਾਂ ਤੈਨੂੰ ਪਤਾ ਵਾ ਕਿ ਗੁੱਸੇ ਵਾਲੇ ਬੜੇ ਆ ਭਰਾ ਉਹਦੇ ਇਹੋ ਜਿਹੀ ਤੇ ਕੋਈ ਗੱਲ ਨਹੀਂ ਪੁੱਤ ਪਰ ਪਤਾ ਨਹੀਂ ਇਹਨੂੰ ਕੀ ਹੋਇਆ ਚੱਲ ਕੋਈ ਗੱਲ ਨਹੀਂ ਪੁੱਤ ਕਿਸੇ ਵੇਲੇ ਗੁੱਸਾ ਆਉਂਦਾ ਘਰੋਂ ਹੀ ਬੰਦਾ ਕਿਸੇ ਵੇਲੇ ਦੁਖੀ ਹੋਵੇ ਤਾਂ ਤਾਂ ਵੀ ਉਹ ਗੱਲ ਸੜਿਆ ਹੁੰਦਾ ਵਾ ਤੇ ਕੋਈ ਨਹੀਂ ਤੂੰ ਕਾਹਲਾ ਨਾ ਪੈ ਆਪਾਂ ਸਾਰੇ ਕੰਮ ਸੈੱਟ ਹੋ ਜਾਣੇ ਆ, ਤੂੰ ਚੱਲ ਕੋਈ ਨਹੀਂ ਫੋਨ ਫਾਨ ਨਾ ਕਰ
ਨਹੀਂ ਮੰਮੀ ਹੋ ਤੇ ਸਭ ਕੁਝ ਸੱਟ ਜਾਣਾ ਪਰ ਮੈਂ ਤੇ ਮਾਸੀ ਨੂੰ ਬੜੀ ਸਿਆਣੀ ਸਮਝਦਾ ਸੀ ਪਰ ਮਾਸੀ ਨੇ ਤਾਂ ਗਿਲਤੀ ਗੱਲ ਛੜੀ ਦੀ ਐਡਾ ਵੀ ਕਾਹਦਾ ਗੁੱਸਾ ਸੀ।
ਪਰ ਮੰਮੀ ਮੈਂ ਅੰਦਰ ਸੌਂਦੀ ਨਾ ਮੈਨੂੰ ਬੜਾ ਦੁੱਖ ਲੱਗਾ ਵੀ ਸੁੱਖ ਦੇ ਨਾਲ ਸੁੱਖ ਦੀ ਸੱਸ ਨੇ ਇਸ ਤਰ੍ਹਾਂ ਕੀਤਾ। ਸਾਡੇ ਵਰਗੇ ਹੁੰਦੇ ਨਾ ਅਸੀਂ ਕਦੀ ਵੀ ਇਸ ਤਰ੍ਹਾਂ ਕਰ ਨਹੀਂ ਦੇਣਾ। ਉਸ ਵੇਲੇ ਮੂੰਹ ਭੰਨਾ ਹੈ ਵੀ ਇਹਨੇ ਤੁਹਾਨੂੰ ਕੀ ਕਹਿਤਾ ਵੀ ਜਿਹੜੀ ਇੰਨੀਆਂ ਗੱਲਾਂ ਕਰਨ ਡੇ ਤੁਸੀਂ।
ਜੇ ਤੇ ਬਲਜੀਤ ਹੁਣ ਮੇਰੇ ਸਾਹਮਣੇ ਗੱਲ ਹੁੰਦੀ ਫੇਰ ਤੈਨੂੰ ਮੈਂ ਚੰਗੀ ਤਰ੍ਹਾਂ ਅੱਗਾ ਠੰਡ ਪਾ ਕੇ ਘੱਲਦੀ ਵੀ ਕੀ ਗੱਲ ਵਾ। ਤੇ ਪਰ ਹੁਣ ਜਦੋਂ ਮੈਨੂੰ ਪਤਾ ਹੀ ਨਹੀਂ ਅਸੀਂ ਚੱਲ ਗਏ ਆ
ਉਹ ਤੇ ਕਹਿਣ ਡਈ ਤੁਹਾਡੇ ਮੱਥੇ ਵੀ ਨਹੀਂ ਲੱਗੀ ਮਿੰਟੋ ਮਿੰਟ ਹੀ ਵੇਲੋ ਚੱਲ ਗਈ ਮਗਰੋਂ ਹੀ ਹੈ।
ਹੈਂ
ਅਗਲੀ ਨੇ ਇਹ ਨਹੀਂ ਸੋਚਿਆ ਵੀ ਅਗਲੇ ਮੈਨੂੰ ਰੋਟੀ ਪਾਣੀ ਬਣਾ ਕੇ ਖਵਾ ਲੈਣਗੇ ਕਈ ਗੱਲਾਂ ਹੁੰਦੀਆਂ ਆ।
ਜਾਂ ਖਰਿਆ ਕੁੜੀ ਨੇ ਵੀ ਵੱਧ ਘੱਟ ਕੋਈ ਕਰ ਦਿੱਤੀ ਕੁੜੀ ਦੇ ਮੂੰਹੋਂ ਨੀ ਨਿਕਲ ਗਈ ਨਿਆਣੀ ਸਿਆਣੀ ਆ ਤੇ ਕੋਈ ਨੀ ਹੁਣ ਮਿੱਟੀ ਪਾਓ ਗਾੜੀ ਨਾ ਗਾੜੀ ਵੇਖੀ ਜਾਓ।
ਚਲੋ ਦਫਾ ਕਰੋ ਮੰਮੀ ਹੁਣ ਉਹ ਚੱਲ ਕੋਈ ਨਹੀਂ ਨਿਕਲ ਗਈ ਤੇ ਨਿਕਲ ਗਈ ਆਹੋ।
ਕੱਪੜੇ ਤੇ ਹੋ ਗਏ ਸਾਰੇ ਫਰੈਸ਼। ਮਨੀ ਕਿੰਨੇ ਦਿਨੀ ਅੱਜ ਬਾਹਰ ਨਿਕਲੇ ਆ। ਕਿੰਨੇ ਖੁਸ਼ ਨੇ। ਮੇਰੇ ਵੀ ਮਨ 'ਚ ਇੱਕ ਆਈਡੀਆ ਜਿਹਾ ਆਉਣ ਡਿਆ। ਜੇ ਇਹ ਖੁਸ਼ ਨੇ ਨਾ ਇਹਨਾਂ ਨੂੰ ਹੋਰ ਨਾ ਖੁਸ਼ ਕਰ ਦਿੱਤਾ ਜਾਵੇ। ਕੁਝ ਨਾ ਕੁਝ ਨਾ ਸਰਪ੍ਰਾਈਜ਼ ਪਲਾਨ ਕਰਦੀ ਇਹਨਾਂ ਵਾਸਤੇ।
ਪੁੱਤ ਹੋ ਗਏ ਲੀੜੇ ਪ੍ਰੈਸ?
ਹਾਂਜੀ ਮੰਮੀ ਹੋ ਗਏ ਆ।
ਤੇ ਕੀ ਸੋਚਣ ਡਈ ਆ?
ਸੋਚਣਾ ਕੀ ਆ ਮੰਮੀ ਅੱਜ ਇਹ ਬਾਹਰ ਨਿਕਲੇ ਆ ਤੇ ਮੈਨੂੰ ਤੇ ਬੜੀ ਖੁਸ਼ੀ ਹੋਣ ਡਈ ਆ।
ਸ਼ੁਕਰ ਪਰਮਾਤਮਾ ਦਾ ਕਰਨ ਮੈਂ ਤਾਂ ਆਪ ਬੜੀ ਖੁਸ਼ ਵਾਂ ਵੀ ਬਾਹਰ ਨਿਕਲਿਆ
ਹਾਂਜੀ ਕਿੰਨੇ ਦਿਨਾਂ ਦੇ ਬਸ ਅੰਦਰੇ ਹੀ ਵੜੇ ਸੀ ਨਾ ਬਾਹਰ ਦਾ ਉਹਨਾਂ ਨੇ ਵੇਖਿਆ ਚਾਨਣ ਨਾ ਕੁਛ ਹਨੇਰੇ 'ਚ ਹੀ ਅੰਦਰੇ ਹੀ ਬਸ ਬੈਠੇ। ਤੇ ਮੇਰਾ ਮੰਮਾ ਦਿਲ ਕਰਨ ਡਿਆ ਕਿ ਮੈਂ ਕੁਛ ਨਾ ਕੁਛ ਇਹਨਾਂ ਵਾਸਤੇ ਸਰਪ੍ਰਾਈਜ਼ ਪਲਾਨ ਨਾ ਕਰਾਂ।
ਚੱਲ ਕੋਈ ਗੱਲ ਨਹੀਂ ਜੋ ਤੇਰਾ ਜੀ ਕਰਦਾ ਕਰ ਮੈਂ ਤਾਂ ਨਾ ਥੋੜੀ ਕੀਤੀ ਹੈ।
ਹਾਂਜੀ ਮੰਮਾ ਮੇਰੇ ਮਨ 'ਚ ਨਾ ਆਈਡੀਆ ਜਿਹਾ ਆਉਣ ਡਿਆ ਵਾ।
ਕਾਹਦੇ ਆਈਡੀਏ ਆਉਂਦੇ ਤੇਰੇ ਮਨ 'ਚ?
ਮੰਮੀ ਮੇਰੇ ਮਨ 'ਚ ਆਈਡੀਆ ਇਹ ਆਉਣ ਡਿਆ ਵਾ ਕਿ ਮੈਂ ਰੂਮ ਨਾ ਸਜਾਵਾਂ ਜਾਂ ਮੈਂ ਘਰੇ ਕੁਝ ਇਦਾਂ ਦਾ ਇਦਾਂ ਦਾ ਕਰਾਂ ਮੈਂ ਸੋਚਦੀ ਆ ਬਹਿ ਕੇ ਵੀ ਇੰਨਾ ਵਧੀਆ ਕੁਝ ਹੋਵੇ ਨਾ ਤੇ ਮੈਂ ਇਹਨਾਂ ਨੂੰ ਜਦੋਂ ਵਿਖਾਵਾਂ ਤੇ ਇਹ ਮੰਮੀ ਖੁਸ਼ ਹੀ ਹੋ ਜਾਣ।
ਹਾਂ ਚੱਲ ਕੋਈ ਨਹੀਂ ਕਰ ਜੋ ਮਰਜੀ ਕੋਈ ਨਹੀਂ ਕਮਰਾ ਸਜਾਉਣਾ ਉਹ ਵੀ ਸਜਾ ਲਾ ਪਰ ਇਹ ਵੀ ਬੈੱਡ ਬੁੱਡ ਤੇ ਨਾ ਚੜੀ ਤਾਂ ਠਾਂ ਨਾ ਪੈਰ ਪਾਵੀਂ ਐ ਧਿਆਨ ਨਾਲ ਰਹੀਂ।
ਨਹੀਂ ਮੰਮੀ ਤਾਂ ਠਾਂ ਪੈਰ ਨਹੀਂ ਮੈਂ ਪਾਉਂਦੀ ਪਰ ਉਹਨਾਂ ਨੂੰ ਖੁਸ਼ ਕਰਨ ਵਾਸਤੇ ਨਾ ਮੰਮੀ ਮੈਨੂੰ ਕੁਝ ਵੱਖਰਾ ਹੀ ਕਰਨਾ ਪੈਣਾ।
ਕੋਈ ਨਹੀਂ ਕਰ ਜੋ ਕਰਨਾ ਕਰ ਜਿਹੜੀ ਚੀਜ਼ ਦੀ ਲੋੜ ਤੂੰ ਮੈਨੂੰ ਦੱਸ ਮੈਂ ਤੇ ਲਿਆ ਦਿੰਦੀ ਆ। ਤੇ ਪਰ ਧਿਆਨ ਰੱਖੀ ਆਪਣੇ ਸਰੀਰ ਦਾ ਧਿਆਨ ਰੱਖੀ।
ਨਹੀਂ ਮੈਂ ਧਿਆਨ ਰੱਖੂੰਗੀ ਮੈਂ ਨਾ ਤੁਹਾਨੂੰ ਸੋਚ ਕੇ ਦੱਸਦੀ ਆ। ਪਹਿਲਾਂ ਮੈਂ ਸਾਰਾ ਕੁਝ ਆਪਣੇ ਮਾਈਂਡ 'ਚ ਕ੍ਰੀਏਟ ਕਰ ਲਾਂ ਕਿ ਮੈਂ ਕਰਨਾ ਕੀ ਆ ਤੇ ਕਿਹੜੇ ਤਰੀਕੇ ਕਰਨਾ ਵਾ ਮੈਂ।
ਚੱਲ ਕੋਈ ਨਹੀਂ ਸੋਚ ਲਾ ਤੇ ਫਿਰ ਮੈਨੂੰ ਤੂੰ ਦੱਸ ਦੀ ਜਿਹੜੀ ਸ- ਚੀਜ਼ ਦੀ ਲੋੜ ਵਾ ਤੇ ਮੈਂ ਤੇ ਲਿਆ ਦੂੰਗੀ ਠੀਕ ਆ?
ਠੀਕ ਆ ਮੰਮੀ।
ਹਾਂ।